ਸੋ ਕਹਿੰਦੇ ਨੇ ਕਿ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਹੁੰਦੀਆਂ। ਕਹਾਂਗੇ ਕਿ ਜਿਹੜਾ ਗੁਰਸਿੱਖ ਪਰਿਵਾਰ ਹੈ, ਬਾਣੀ ਨਾਲ ਜੁੜਿਆ ਹੋਇਆ, ਤਾਂ ਨਿਤਨੇਮ ਸਵੇਰੇ ਕਰਦੇ ਨੇ, ਘਰ ਦੇ ਵਿੱਚ ਵੀ ਕਰਦੇ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਜਿਹੜੇ ਉਹ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਕੀਰਤਨ ਕਰਦੇ ਨੇ ਤੇ ਨਾਲ ਦੀ ਨਾਲ ਬੱਚੀਆਂ ਨੇ, ਬੱਚੀਆਂ ਵੀ ਮਿਹਨਤ ਕਰਦੀਆਂ ਨੇ ਤਾਂ ਨਿਤਨੇਮ ਕਰਦੀਆਂ, ਸਵੇਰੇ ਸ਼ਾਮ ਪਾਠ ਕਰਦੀਆਂ ਨੇ ਤੇ ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ ਨੇ ਤੇ ਖੁਸ਼ੀਆਂ ਘਰ ਦੇ ਵਿੱਚ ਆਈਆਂ ਨੇ। ਆਪਾਂ ਗੱਲਬਾਤ ਕਰਦੇ ਹਾਂ ਕਾਹਦੀਆਂ ਖੁਸ਼ੀਆਂ ਆਈਆਂ ਨੇ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ, ਪਰਮਿੰਦਰ ਕੌਰ, ਪਰਮਿੰਦਰ ਕੌਰ ਬੱਚੀ ਏ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਜਿਹੜਾ ਏ ਪਹਿਲਾ ਸਥਾਨ ਹਾਸਲ ਕੀਤਾ ਏ ਤੇ ਪੰਜਾਬ ਦੇ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਏ। ਕਹਿੰਦੇ ਨੇ ਕਿ ਜੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਕੋਈ ਵੀ ਜਿਹੜਾ ਇਹ ਕੰਮ ਉਹ ਰੁਕਦਾ ਨਹੀਂ, ਉਹ ਕੰਮ ਹੋ ਹੀ ਜਾਂਦਾ ਏ। ਸੋ ਬੱਚੀਆਂ ਨੇ, ਬੱਚੀਆਂ ਨਹੀਂ ਆਪਾਂ ਕਹਿ ਸਕਦੇ, ਆਪਾਂ ਉਹਨਾਂ ਨੂੰ ਬੇਟੇ ਕਹਿ ਸਕਦੇ ਹਾਂ, ਕਿਉਂਕਿ ਬੇਟਿਆਂ ਵਾਂਗਰਾ ਜਿਹੜਾ ਏ ਨਾਮ ਰੋਸ਼ਨ ਕੀਤਾ ਏ ਮਾਤਾ ਪਿਤਾ ਦਾ। ਤੇ ਆਪਾਂ ਕੱਲ ਤੋਂ ਦੇਖਦੇ ਪਏ ਕਿ ਉਹਨਾਂ ਦੇ ਫੋਨ ਵੀ ਬਿਜ਼ੀ ਨੇ, ਤਾਂ ਜਿਹੜੇ ਲੱਡੂਆਂ ਦੀ ਭਰਮਾਰ ਵੀ ਜਿਹੜੀ ਏ ਉਹ ਘਰ ਦੇ ਵਿੱਚ ਚੱਲਦੀ ਪਈ ਏ। ਸਾਰਾ ਪਰਿਵਾਰ, ਨਾਨਕਾ ਪਰਿਵਾਰ, ਦਾਦਕਾ ਪਰਿਵਾਰ, ਸਾਰਾ ਹੀ ਜਿਹੜਾ ਏ ਇੱਥੇ ਪਹੁੰਚਿਆ ਹੋਇਆ ਤੇ ਮੂੰਹ ਮਿੱਠਾ ਕਰਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਬੱਚੀ ਨਾਲ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਪਰਮਿੰਦਰ ਕੌਰ।
ਸੋ ਪਹਿਲੇ ਨੰਬਰ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਹਾਡੇ ਟੀਚਰਸ ਨੂੰ ਵੀ, ਤੁਹਾਨੂੰ ਵੀ ਤੇ ਮਾਤਾ ਪਿਤਾ ਨੂੰ ਵੀ। ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਹਦੇ ਵਿੱਚੋਂ ਤੁਸੀਂ ਟੋਪ ਕੀਤੀ ਏ ਤੇ ਕਿਹੜਾ ਸਕੂਲ ਹੈ ਤੇ ਕਿੰਨੀ ਕੁ ਸਪੋਰਟ ਰਹੀ ਏ ਕਿਹਦੀ ਸਭ ਤੋਂ ਜ਼ਿਆਦਾ, ਉਹ ਦੱਸੋ।
ਮੈਂ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ ਕੰਡਿਆਲ ਦੀ ਵਿਦਿਆਰਥਣ ਹਾਂ ਤੇ ਕੱਲ੍ਹ ਹੀ ਸਾਡਾ ਰਿਜ਼ਲਟ ਆਇਆ ਹੈ ਤੇ ਉਹਦੇ ਵਿੱਚੋਂ ਮੇਰੇ 500 ਵਿੱਚੋਂ 497 ਨੰਬਰ ਆਏ ਨੇ ਤੇ ਪੂਰੇ ਪੰਜਾਬ ਵਿੱਚੋਂ ਮੈਂ ਚੌਥਾ ਰੈਂਕ ਹਾਸਲ ਕੀਤਾ ਹੈ ਅਤੇ ਗੁਰਦਾਸਪੁਰ ਡਿਸਟ੍ਰਿਕਟ ਵਿੱਚੋਂ ਮੇਰਾ ਪਹਿਲਾ ਸਥਾਨ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਰੇ ਬਹੁਤ ਖੁਸ਼ ਹਨ ਤੇ ਪਰਮਾਤਮਾ ਨੇ ਸਾਡੇ ਤੇ ਬਹੁਤ ਮਿਹਰ ਕੀਤੀ ਹੈ।
ਜੀ। ਸੋ ਪਰਮਿੰਦਰ ਜੀ, ਪਰਿਵਾਰ ਦੇ ਵਿੱਚ ਕੌਣ ਕੌਣ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਪਰਿਵਾਰ ਦੀ ਵੀ ਸਪੋਰਟ ਹੁੰਦੀ ਹੈ। ਮਾਤਾ ਪਿਤਾ ਦੀ ਸਭ ਤੋਂ ਜ਼ਿਆਦਾ ਜਿਹੜੀ ਸਪੋਰਟ ਹੁੰਦੀ ਹੈ। ਮਾਤਾ ਪਿਤਾ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਦਾ ਹੈ ਕਿ ਸਾਡਾ ਕਿਤੇ ਬੱਚੀ ਜਾਂ ਬੱਚਾ ਨਾਮ ਰੋਸ਼ਨ ਕਰੇ। ਉਹ ਸਾਡੇ ਪਰਿਵਾਰ ਦੱਸੋ ਦਰਸ਼ਕਾਂ ਨੂੰ ਕਿ ਪਰਿਵਾਰ ਵਿੱਚ ਕੌਣ ਕੌਣ ਹੈ ਤੇ ਕਿਹਦੀ ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ।
ਸਾਡੇ ਪਰਿਵਾਰ ਵਿੱਚ ਚਾਰ ਜੀ ਨੇ ਤੇ ਮੇਰੇ ਦਾਦਾ ਜੀ ਉਹ ਦਿੱਲੀ ਰਹਿੰਦੇ ਨੇ ਤੇ ਮੇਰੀ ਛੋਟੀ ਭੈਣ ਹੈ ਇੱਕ ਤੇ ਸਾਡਾ ਪਰਿਵਾਰ ਸਾਡਾ ਬਹੁਤ ਕੋਆਪਰੇਟਿਵ ਆ, ਮੇਰੇ ਨਾਲ ਬਹੁਤ ਜ਼ਿਆਦਾ ਕਰਦੇ ਨੇ। ਕਦੀ ਮੈਨੂੰ ਉਹਨਾਂ ਨੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਮੈਂ ਇੱਕ ਕੁੜੀ ਹਾਂ ਜਾਂ ਮੈਂ ਕੁਝ ਕਰ ਨਹੀਂ ਸਕਦੀ। ਮੈਨੂੰ ਹਮੇਸ਼ਾ ਇਹ ਫੀਲ ਹੋਇਆ ਕਿ ਮੈਂ ਇੱਕ ਮੁੰਡਾ ਹਾਂ ਜੋ ਮਤਲਬ ਮੈਂ ਕੁਝ ਵੀ ਕਰ ਸਕਦੀ, ਪਰ ਇੱਕ ਉਹਨਾਂ ਨੇ ਸਾਨੂੰ ਆਜ਼ਾਦੀ ਦਿੱਤੀ ਆ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਉਹ ਆਜ਼ਾਦੀ ਦਾ ਗਲਤ ਫਾਇਦਾ ਨਾ ਉਠਾਈਏ ਤੇ ਉਹਨਾਂ ਦਾ ਵਿਸ਼ਵਾਸ ਕਾਇਮ ਰੱਖੀਏ।
ਸੋ ਪਰਮਿੰਦਰ ਕੌਰ ਨੇ ਅੱਜ ਬੱਲੇ ਬੱਲੇ ਕਰਾਤੀ ਜ਼ਿਲ੍ਹਾ ਗੁਰਦਾਸਪੁਰ ਦੀ, ਬਟਾਲਾ ਸ਼ਹਿਰ।
ਤੇ ਸਾਰਾ ਪੰਜਾਬ ਤੇ ਦਿੱਲੀ ਤੱਕ ਵੀ ਪਤਾ ਲੱਗ ਗਿਆ ਹੋਣਾ ਫਿਰ ਤੁਹਾਡੇ ਰਿਸ਼ਤੇਦਾਰਾਂ ਨੂੰ, ਕਰਾਈਆਂ ਵਧਾਈਆਂ ਉੱਥੋਂ?
ਹਾਂਜੀ, ਮੈਂ ਕੱਲ੍ਹ ਹੀ ਜਦੋਂ ਰਿਜ਼ਲਟ ਆਇਆ ਤੇ ਮੈਂ ਆਪਣੇ ਦਾਦਾ ਜੀ ਨੂੰ ਫੋਨ ਕੀਤਾ ਤੇ ਉਹ ਵੀ ਉੱਥੇ ਮਠਿਆਈਆਂ ਵੰਡ ਰਹੇ ਨੇ ਤੇ ਬਹੁਤ ਖੁਸ਼ ਨੇ ਉਹ, ਤੇ ਕਾਸ਼ ਉਹ ਇੱਥੇ ਵੀ ਹੁੰਦੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਉਹ ਛੇਤੀ ਸਾਡੇ ਨਾਲ ਮਿਲਣ।
ਸੋ ਫਿਰ ਸਭ ਤੋਂ ਜ਼ਿਆਦਾ ਪਰਿਵਾਰ ਦੇ ਵਿੱਚ ਕਿਹਦੀ ਸਪੋਰਟ ਆ? ਕਹਿੰਦੇ ਤੁਹਾਡੀ ਇੱਕ ਸਿਸਟਰ ਵੀ ਹੈਗੀ ਹੈ, ਉਹਨਾਂ ਦੀ ਕਿੰਨੀ ਕੁ ਸਪੋਰਟ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ। ਸਿਸਟਰ ਮੇਰੇ ਨਾਲ ਬਹੁਤ ਜ਼ਿਆਦਾ ਕਰਦੀ ਹੈ, ਉਹ ਵੀ ਕਹਿੰਦੀ ਹੈ, ਉਹ ਤਾਂ ਕੱਲ੍ਹ ਸਭ ਤੋਂ ਜ਼ਿਆਦਾ ਉਹੀ ਖੁਸ਼ ਸੀ, ਬਾਰ-ਬਾਰ ਚੈੱਕ ਕਰ ਰਹੀ ਸੀ ਕਿ ਦੀਦੀ ਦਾ ਰਿਜ਼ਲਟ ਆ ਰਿਹਾ ਹੈ ਕਿ ਨਹੀਂ ਆ ਰਿਹਾ। ਤੇ ਜਦੋਂ ਮੈਂ ਕਿਹਾ ਨਹੀਂ ਹੁਣ ਨਹੀਂ ਮੈਨੂੰ ਲੱਗਦਾ ਆ ਰਿਹਾ, ਨਹੀਂ ਆਇਆ ਮੇਰਾ, ਮੈਰਿਟ 'ਚ ਨਹੀਂ ਆਈ ਮੈਂ, ਤੇ ਉਹ ਬਹੁਤ ਉਦਾਸ ਹੋ ਗਈ, ਪਰ ਅਚਾਨਕ ਜਦੋਂ ਪਤਾ ਲੱਗਾ ਤੇ ਉਹ ਬਹੁਤ ਜ਼ਿਆਦਾ ਖੁਸ਼ ਹੋਈ ਸੀ।
ਫਿਰ ਸੈਲੀਬ੍ਰੇਟ ਕੀਤਾ ਘਰ ਦੇ ਵਿੱਚ? ਕਹਿੰਦੇ ਵੈਸੇ ਹੀ ਗੁਰਸਿੱਖ ਪਰਿਵਾਰ ਹੋ ਤੁਸੀਂ, ਤਾਂ ਫਿਰ ਕੀ ਕੁਝ ਬਣਾਇਆ ਮੰਮਾ ਨੇ, ਪਾਪਾ ਨੇ, ਕੀ ਘਰ ਦੇ ਵਿੱਚ ਫਿਰ ਕਿੱਦਾਂ ਦਾ ਮਾਹੌਲ ਸੀ ਤੇ ਕੀ ਪਰਮਿੰਦਰ ਕੌਰ ਦੀ ਕੀ ਚੁਆਇਸ ਸੀ ਤੇ ਉਹੀ ਫਿਰ ਬਣੀ ਘਰ ਦੇ ਵਿੱਚ, ਕਿੱਦਾਂ ਦਾ ਮਾਹੌਲ ਰਿਹਾ?
ਚੋਇਸ ਤਾਂ ਮੈਂ ਮਤਲਬ ਉਹਨਾਂ ਨੇ ਮਠਿਆਈ ਲੈ ਕੇ ਆਏ ਸੀ ਮੇਰੇ ਵਾਸਤੇ ਤੇ ਸਾਰੇ ਰਿਲੇਟਿਵਸ ਵੀ ਹੁਣ ਆਏ, ਉਹ ਵੀ ਮਠਿਆਈ ਲੈ ਕੇ ਆਏ ਤੇ ਸਾਰੇ ਬਹੁਤ ਖੁਸ਼ ਸਨ। ਵੈਸੇ ਤਾਂ ਜੋ ਵੀ ਬਣਾਉਂਦੇ ਮੈਂ ਖਾ ਲੈਂਦੀ ਹਾਂ, ਮੈਨੂੰ ਕੋਈ ਉਹ ਪ੍ਰੋਬਲਮ ਨਹੀਂ ਹੁੰਦੀ।
ਸੋ ਫਿਰ ਪਰਮਿੰਦਰ ਕੌਰ, ਕਹਿੰਦੇ 10ਵੀਂ ਚ ਵੀ ਟੌਪ ਆਏ ਸੀਗੇ ਤੁਸੀਂ, ਤਾਂ ਹੁਣ ਫਿਰ ਤੁਸੀਂ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਤੇ ਅਗਲਾ ਕੀ ਟੀਚਾ ਤੁਹਾਡਾ, ਅੱਗੇ ਕੀ ਬਣਨਾ ਚਾਹੁੰਦੇ ਹੋ? ਕਿਉਂਕਿ ਤੁਹਾਡੇ ਮਾਤਾ ਪਿਤਾ ਵੀ ਜਿਹੜੇ ਨੇ ਬਾਣੀ ਨਾਲ ਜੁੜੇ ਹੋਏ ਨੇ, ਸਵੇਰ ਸ਼ਾਮ ਨਿਤਨੇਮ ਕਰਦੇ ਹੋ, ਤੁਸੀਂ ਵੀ ਕਰਦੇ ਹੋ, ਤਾਂ ਅਗਲਾ ਟੀਚਾ ਕੀ ਹੈ? ਕਿਹਦੇ ਵਿੱਚ ਪਰਮਿੰਦਰ ਕੌਰ ਸਾਡੀ ਜਿਹੜੀ ਭੈਣ ਆ ਉਹ ਜਾਣਾ ਚਾਹੁੰਦੀ ਹੈ, ਕੀ ਸੇਵਾ ਕਰਨੀ ਚਾਹੁੰਦੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਕਿਉਂਕਿ ਪਰਮਾਤਮਾ ਨੇ ਸਾਨੂੰ ਇਹੀ ਕਿਹਾ ਕਿ ਇੱਥੇ ਮਤਲਬ ਆਏ ਹੋ ਤੇ ਕਿਸੇ ਦੀ ਸੇਵਾ ਕਰਕੇ ਜਾਓ, ਨਾਮ ਬਾਣੀ ਨਾਲ ਜੁੜੋ ਤੇ ਸੇਵਾ ਕਰੋ, ਤੇ ਇਸ ਕੰਮ 'ਚ ਸੇਵਾ ਬਹੁਤ ਹੈ ਤੇ ਮੈਂ ਇਸੇ ਕਰਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਜੀ। ਸੋ ਪਰਮਿੰਦਰ ਜੀ, ਸਾਡੀ ਟੀਮ ਵੱਲੋਂ ਵੀ ਆਪਾਂ ਦੁਆਵਾਂ ਕਰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਡਾਕਟਰ ਬਣੋ ਤਾਂ ਲੋਕਾਂ ਦੀ ਸੇਵਾ ਕਰੋ, ਕਿਉਂਕਿ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਸੇਵਾ ਹੁੰਦੀ ਹੈ। ਤੁਹਾਡੇ ਮਾਤਾ ਪਿਤਾ ਦੀ ਜਿਹੜੀ ਕਿਰਪਾ ਹੋਈ ਹੈ ਤੇ ਤੁਸੀਂ ਇਸ ਕੰਮ ਦੇ ਵਿੱਚ ਤੁਸੀਂ ਕਹਿੰਦੇ ਕਿ ਪਹਿਲ ਕਦਮੀ ਕਰਨੀ, ਡਾਕਟਰ ਬਣਨਾ ਹੈ, ਤੇ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਘਰੋਂ ਨਿਕਲਣ ਤੋਂ ਬੜੀ ਰੋਕ ਟੋਕ ਕਰਦੇ ਨੇ, ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਪਰ ਬੱਚੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਹਰ ਇੱਕ ਕੰਮ ਦੇ ਵਿੱਚ ਅੱਗੇ ਹੈ। ਜੇ ਜਹਾਜ਼ ਦੀ ਗੱਲ ਕਰ ਲਓ, ਜਹਾਜ਼ ਵੀ ਚਲਾ ਲੈਂਦੇ ਆ, ਟ੍ਰੇਨ ਦੀ ਗੱਲ ਕਰ ਲਓ, ਟ੍ਰੇਨ ਵੀ, ਬਾਈਕ, ਹਰ ਇੱਕ ਤਰ੍ਹਾਂ ਦੇ ਕੰਮ ਦੇ ਵਿੱਚ ਬੱਚੀਆਂ ਅੱਗੇ ਹੁੰਦੀਆਂ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਜੇਕਰ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਆਜ਼ਾਦੀ ਦਿੰਦੇ ਤਾਂ ਸਾਨੂੰ ਉਹਦਾ ਸਹੀ ਫਾਇਦਾ ਉਠਾਉਣਾ ਚਾਹੀਦਾ ਹੈ, ਕਿਉਂਕਿ ਵੈਸੇ ਹੀ ਕੁੜੀਆਂ ਨੂੰ ਬਹੁਤ ਗਲਤ ਸਮਝਿਆ ਜਾਂਦਾ ਆ ਤੇ ਸਾਨੂੰ ਉਹਨਾਂ ਨੂੰ ਪ੍ਰੂਫ ਕਰਨਾ ਚਾਹੀਦਾ ਜਿਹੜੇ ਸਾਨੂੰ ਗਲਤ ਕਹਿੰਦੇ ਆ ਕਿ ਅਸੀਂ ਗਲਤ, ਅਸੀਂ ਉਹ ਵੀ ਕਰ ਸਕਦੇ ਜਿਹੜੇ ਮੁੰਡੇ ਵੀ ਨਹੀਂ ਕਰ ਸਕਦੇ। ਤੇ ਇਸ ਕਰਕੇ ਸਾਨੂੰ ਮਤਲਬ ਸਹੀ ਉਹਨਾਂ ਦੀ ਜਿਹੜੀ ਆਜ਼ਾਦੀ ਦਿੱਤੀ ਸਾਨੂੰ, ਉਹਦਾ ਸਹੀ ਫਾਇਦਾ ਉਠਾਉਣਾ ਚਾਹੀਦਾ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਪਰਿਵਾਰ ਦੇ ਵਿੱਚ ਬੇਟੀਆਂ ਹੀ ਨੇ ਦੋ, ਪਰ ਆਪਾਂ ਗੱਲਬਾਤ ਵੀ ਕਰਾਂਗੇ ਪਰਿਵਾਰ ਨਾਲ, ਕੀ ਕਹਿਣਾ ਉਹਨਾਂ ਦਾ। ਉਹਨਾਂ ਨਾਲ ਆਪਾਂ ਫੋਨ ਤੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੀਆਂ ਬੇਟੀਆਂ ਨਹੀਂ, ਉਹ ਸਾਡੇ ਬੇਟੇ ਨੇ। ਬੇਟਿਆਂ ਵਾਂਗਰਾ ਅੱਗੇ ਵੱਧ ਚੜ੍ਹ ਕੇ ਕੰਮ ਕਰਦੇ ਨੇ ਤੇ ਘਰ ਦੇ ਵਿੱਚ ਵੀ ਹੱਥ ਵਟਾਉਂਦੇ ਨੇ। ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਇੱਧਰ ਆਓ। ਓਕੇ। ਸੋ ਉਹਨਾਂ ਦੀ ਸਿਸਟਰ ਹੈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਤਾ ਲੱਗਿਆ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਬੜੀ ਸਪੋਰਟ ਰਹੀ ਹੈ। ਮਾਤਾ ਪਿਤਾ ਤੋਂ ਬਾਅਦ ਜਿਹੜੀ ਸਿਸਟਰ ਹੈ, ਉਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ, ਕਿਉਂਕਿ ਭੈਣ ਭਾਈ ਦਾ ਜਿਹੜਾ ਨਾਤਾ ਨਾ, ਉਹ ਬੜਾ ਪਵਿੱਤਰ ਨਾਤਾ ਹੁੰਦਾ ਹੈ। ਤੇ ਇੱਥੇ ਜਿਹੜਾ ਹੈ ਭੈਣ ਭੈਣ ਦਾ ਜਿਹੜਾ ਨਾਤਾ ਹੈ, ਉਹ ਵੀ ਬੜਾ ਪਵਿੱਤਰ ਹੈ, ਬੜਾ ਪਿਆਰ ਹੈ। ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਨਾਮ ਸਿਮਰਨਜੀਤ ਕੌਰ ਹੈ।
ਸਿਮਰਨ ਜੀ, ਪਹਿਲਾਂ ਤੇ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡੀ ਜਿਹੜੀ ਮਿਹਨਤ ਅੱਜ ਰੰਗ ਲੈ ਆਈ ਹੈ, ਕਿ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਹੈ ਆਪਣੀ ਭੈਣ ਨੂੰ, ਤਾਂ ਉਹ ਅੱਜ ਟੋਪ ਆਈ ਹੈ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਤੇ ਮਾਤਾ ਪਿਤਾ ਦਾ, ਸਭ ਤੋਂ ਜ਼ਿਆਦਾ ਤੁਹਾਡਾ ਨਾਮ ਰੋਸ਼ਨ ਕੀਤਾ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਖੁਸ਼ੀ ਹੋ ਰਹੀ ਹੈ ਮੈਨੂੰ। ਮੇਰੀ ਵੱਡੀ ਭੈਣ ਨੇ ਇੰਨਾ ਵਧੀਆ ਜਿਹੜਾ ਆਪਣੇ ਪੇਪਰ ਦਿੱਤੇ ਅਤੇ ਇੰਨੀ ਮਿਹਨਤ ਕੀਤੀ। ਮੈਨੂੰ ਲੋਕੀ ਜਿਹੜੇ ਆ ਬਸ ਆਪਾਂ ਦੇਖਦੇ ਹਾਂ ਸਿਰਫ ਨੰਬਰ ਹੀ ਵੇਖਦੇ ਆ, ਪਰ ਜਿਹੜੇ ਉਹਨਾਂ ਦੇ ਘਰ ਦੇ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਬੇਟੀ ਨੇ, ਉਹਨਾਂ ਦੇ ਬੱਚੇ ਨੇ ਕਿੰਨੀ ਮਿਹਨਤ ਕੀਤੀ ਹੈ। ਅਤੇ ਉਹਨਾਂ ਨੰਬਰਾਂ ਦੇ ਪਿੱਛੇ ਕਿਸੇ ਨੂੰ ਉਹਨਾਂ ਦੇ ਮਿਹਨਤ ਨਹੀਂ ਦਿਖਦੀ, ਸਿਰਫ ਨੰਬਰ ਹੀ ਦੇਖਦੇ ਨੇ। ਪਰ ਮੈਨੂੰ ਪਤਾ ਹੈ, ਮੇਰੇ ਮਾਂ ਪਿਓ ਨੂੰ ਪਤਾ ਹੈ ਕਿ ਮੇਰੀ ਭੈਣ ਨੇ ਕਿੰਨੀ ਮਿਹਨਤ ਕੀਤੀ ਹੈ, ਸਾਡਾ ਨਾਮ ਬਹੁਤ ਜ਼ਿਆਦਾ ਰੋਸ਼ਨ ਕੀਤਾ ਹੈ। ਅਤੇ ਮੈਨੂੰ ਇਹ ਹੋ ਰਿਹਾ ਹੈ ਕਿ ਹੁਣ ਸਕੂਲ ਵਿੱਚ ਵੀ ਮੇਰੀ ਦੀਦੀ ਨੇ ਮੇਰਾ ਬਹੁਤ ਨਾਂ ਰੋਸ਼ਨ ਕੀਤਾ ਹੈ ਅਤੇ ਬਹੁਤ ਹੀ ਵਧੀਆ ਜਿਹੜਾ ਆ ਲੱਗ ਰਿਹਾ ਅੱਜ ਅਤੇ ਬਹੁਤ ਖੁਸ਼ੀ ਹੋ ਰਹੀ ਹੈ।
ਸੋ ਲੱਡੂ ਲੁੱਡੂ ਵੀ ਖਾਦੇ ਕਿ ਨਹੀਂ ਖਾਦੇ? ਮਿਹਨਤ ਤੁਹਾਡੀ ਅੱਜ ਰੰਗ ਲਈ ਹੈ, ਲੱਡੂ ਖਾਦੇ ਤੁਸੀਂ?
ਹਾਂਜੀ, ਬਹੁਤ ਖਾਧੇ ਆ ਅਤੇ ਸਾਰੇ ਲੈ ਕੇ ਆਏ ਮਿਠਾਈਆਂ, ਹੁਣ ਖਾ ਖਾ ਰਹੇ ਆ, ਮੂੰਹ ਮਿੱਠਾ ਕਰ ਰਹੇ ਸਾਰਾ, ਬਹੁਤ ਵਧੀਆ ਲੱਗ ਰਿਹਾ।
ਸੋ ਅੱਗੇ ਤੁਹਾਡੀ ਭੈਣ ਕਹਿੰਦੀ ਕਿ ਡਾਕਟਰ ਬਣਨਾ ਹੈ, ਲੋਕਾਂ ਦੀ ਸੇਵਾ ਕਰਨਾ ਹੈ। ਤੁਸੀਂ ਕਿੰਨੀ ਕੁ ਸਪੋਰਟ ਕਰੋਗੇ ਉਹਨਾਂ ਦੇ ਨਾਲ? ਕਿਉਂਕਿ ਡਾਕਟਰ ਸਾਹਿਬ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਥੱਕ ਹਾਰ ਕੇ ਲੋਕ ਜਿਹੜੇ ਜਾਂਦੇ ਨੇ ਨਾ, ਮਰੀਜ਼ ਉੱਥੇ ਜਾਂਦਾ ਹੈ, ਤਾਂ ਉਹ ਕਹਿੰਦੇ, "ਡਾਕਟਰ ਸਾਹਿਬ, ਸਾਡੀ ਜਾਨ ਬਚਾ ਲਓ, ਆਪਾਂ ਬੜੇ ਤੰਗ ਜੇ।" ਤੇ ਉਹਨੂੰ ਦੂਜਾ ਰੂਪ ਕਿਹਾ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਸ਼ੁਰੂ ਤੋਂ ਹੀ ਮੇਰੀ ਜਿਹੜੀ ਵੱਡੀ ਭੈਣ ਸੀ, ਉਹਨੂੰ ਇੱਦਾਂ ਸਮਾਜ ਸੇਵੀ ਅਤੇ ਇੱਦਾਂ ਲੋਕਾਂ ਦੀ ਸੇਵਾ ਕਰਨਾ ਬਹੁਤ ਹੀ ਵਧੀਆ ਲੱਗਦਾ ਸੀ। ਅਤੇ ਹੁਣ ਜਦੋਂ ਇਹ ਵੱਡੀ ਹੋਈ ਤਾਂ ਉਹਨੂੰ ਤੇ ਜਿਹੜੇ ਆ ਸਾਡੇ ਰਿਸ਼ਤੇਦਾਰਾਂ ਨੇ ਵੀ ਕਿਹਾ ਅਤੇ ਆਪ ਵੀ ਉਹਦਾ ਬਹੁਤ ਹੀ ਇਹਦੇ ਵਿੱਚ ਜਿਹੜਾ ਸੀ ਮਨ ਸੀ ਅਤੇ ਬਹੁਤ ਹੀ ਪੂਰੀ ਸਪੋਰਟ ਰਹੇਗੀ ਇਹਨੂੰ, ਜੋ ਇਹ ਕਰਨਾ ਚਾਹੇਗੀ ਉਹਦੇ ਵਿੱਚ ਸਾਰਾ ਸਹਿਯੋਗ ਰਹੇਗਾ ਅਤੇ ਬਹੁਤ ਜੋ ਕਰਨਾ ਚਾਹੇ ਉਹ ਕਰ ਸਕਦੀ ਹੈ।
ਸੋ ਭੈਣ ਆ ਜੀ, ਉਹਦੇ ਨਾਲ ਗੱਲ ਕੀਤੀ ਜੀ, ਉਹਨਾਂ ਨੇ ਕਿਹਾ ਜੀ ਸ਼ੁਰੂ ਤੋਂ ਹੀ ਇਹਨਾਂ ਨੂੰ ਰੁਝਾਨ ਲੱਗਿਆ ਹੋਇਆ ਕਿ ਲੋਕਾਂ ਦੀ ਸੇਵਾ ਕਰਨੀ। ਕਹਿੰਦੇ ਨੇ ਕਿ ਡਾਕਟਰ ਨੂੰ ਪਰਮਾਤਮਾ ਦਾ ਦੂਜਾ ਰੂਪ ਕਿਹਾ ਜਾਂਦਾ ਹੈ ਤੇ ਇਸ ਕਰਕੇ ਉਹ ਡਾਕਟਰ ਬਣਨਾ ਚਾਹੁੰਦੀ ਹੈ ਤੇ ਸੇਵਾ ਕਰਨਾ ਚਾਹੁੰਦੀ ਹੈ। ਸੋ ਪ੍ਰਮਾਤਮਾ ਕਿਰਪਾ ਕਰੇ, ਸਾਡੇ ਵੱਲੋਂ ਵੀ ਇਹੀ ਦੁਆਵਾਂ ਨੇ ਕਿ ਜਲਦੀ ਤੋਂ ਜਲਦੀ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ। ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਸੋ ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ। ਸਵੇਰ ਸ਼ਾਮ ਪਰਮਾਤਮਾ ਦਾ ਨਾਮ ਲੈਂਦੇ ਨੇ, ਨਿਤਨੇਮ ਕਰਦੇ ਨੇ ਤੇ ਬੜੀ ਵੱਡੀ ਜਿਹੜੀ ਖੁਸ਼ੀ ਹੈ ਝੋਲੀ ਦੇ ਵਿੱਚ ਪਰਮਾਤਮਾ ਨੇ ਪਾਈ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ ਪਹਿਲੇ ਉਹਨਾਂ ਦੇ ਫਾਦਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਜੀ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਦਲਵੀਰ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ, ਤੁਹਾਡੀ ਬੇਟੀ ਨੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ?
ਮੈਂ ਇਹੋ ਕਹਿਣਾ ਚਾਹੁੰਦਾ ਜੀ, ਬੇਟੀਆਂ ਜਿਹੜੀਆਂ ਬਹੁਤ ਲਾਇਕ ਹੁੰਦੀਆਂ। ਅਸੀਂ ਸਮਝਦੇ ਹਾਂ ਵੀ ਜਿਹੜੀਆਂ ਕੁੜੀਆਂ ਵਾ ਉਹ ਬਹੁਤ ਥੱਲੇ ਨੇ, ਲੇਕਿਨ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਉਹਦੇ ਵਿੱਚ ਕੁੜੀਆਂ ਜਿਹੜੀਆਂ ਉਹ ਕਾਫੀ ਦੂਰ ਤੱਕ ਮੱਲਾਂ ਮਾਰ ਰਹੀਆਂ ਨੇ। ਤਾਂ ਮੈਂ ਇਹੋ ਕਹਿਣਾ ਚਾਹੁੰਦਾ ਵੀ ਧੀਆਂ ਨੂੰ ਅਗਾਂਹ ਵਧਣ ਦੇਣਾ ਚਾਹੀਦਾ ਤਾਂ ਕਿ ਲੋਕਾਂ ਦੇ ਵਿੱਚ ਇਹ ਜਿਹੜੀ ਭਾਵਨਾ ਉਹ ਖਤਮ ਹੋ ਸਕੇ।
ਸੋ ਸਿੰਘ ਸਾਹਿਬ, ਉੱਦਾਂ ਤੁਸੀਂ ਕੀ ਕਰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਸਰ ਜੀ ਗੁਰਦੁਆਰਾ ਕੰਧ ਸਾਹਿਬ, ਜੋ ਕਿ ਬਟਾਲਾ ਸ਼ਹਿਰ, ਜਿੱਥੇ ਗੁਰੂ ਸਾਹਿਬ ਜੀ ਦਾ ਵਿਆਹ ਸਥਾਨ ਹੈ ਮੈਂ ਉੱਥੇ ਤਬਲੇ ਦੀ ਸੇਵਾ ਕਰਦਾ ਵਾਂ, ਕੀਰਤਨ ਕਰਦੇ ਹਾਂ ਗੁਰੂ ਸਾਹਿਬ ਦੇ ਸਥਾਨ 'ਤੇ।
ਜੀ, ਜੀ।
ਮੈਨੂੰ ਕਮ ਤੋਂ ਕਮ 15-16 ਸਾਲ ਹੋ ਗਏ ਇਸ ਸਥਾਨ 'ਤੇ ਸੇਵਾ ਕਰਦੇ ਹਾਂ ਅਤੇ ਮੈਂ ਬੜੀ ਖੁਸ਼ੀ ਆ ਕਿ ਮੈਂ ਬਾਬਾ ਜੀ ਦੇ ਸਥਾਨ 'ਤੇ ਡਿਊਟੀ ਕਰਦਾ।
ਸੋ ਸਿੰਘ ਸਾਹਿਬ, ਲੱਗਦਾ ਨਹੀਂ ਕਿ ਤੁਸੀਂ ਸਵੇਰੇ ਸ਼ਾਮ ਉੱਥੇ ਗੁਰੂ ਸਾਹਿਬ ਦੇ ਦਰਬਾਰ ਤੇ ਹਾਜ਼ਰੀ ਲਗਾਉਂਦੇ ਹੋ ਤੇ ਅੱਜ ਬੱਚੀ ਨੇ ਜਿਹੜੀ ਟੌਪ ਕੀਤੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਸਦਕਾ ਹੀ ਜਿਹੜਾ ਆ ਤੁਹਾਨੂੰ ਫਲ ਜਿਹੜਾ ਝੋਲੀ 'ਚ ਪਿਆ ਹੈ, ਖੁਸ਼ੀ ਝੋਲੀ 'ਚ ਪਈ ਹੈ, ਲੱਗਦਾ ਨਹੀਂ ਤੁਹਾਨੂੰ?
ਹਾਂਜੀ ਸਰ, ਇਹ ਸਭ ਤੋਂ ਵੱਡੀ ਦਾਤ ਗੁਰੂ ਸਾਹਿਬ ਜੀ ਦੀ ਹੈ। ਅਸੀਂ ਕੌਣ ਹੁੰਦੇ ਹਾਂ ਜੀ? ਇਹ ਗੁਰੂ ਸਾਹਿਬ ਆਪ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕੁਛ ਨਾਹੀ ਹਾਥ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜਿਹੜਾ ਅੱਜ ਇਹ ਬੇਟੀ ਨੇ ਮੁਕਾਮ ਹਾਸਲ ਕੀਤਾ। ਮੈਂ ਵੇਖਿਆ ਵੀ ਜਦੋਂ ਵੀ ਉਹਦਾ ਟਾਈਮ ਲੱਗਦਾ ਸ਼ਾਮ ਨੂੰ ਜਾਂ ਸਵੇਰੇ, ਉਹਨੇ ਮੈਨੂੰ ਕਹਿਣਾ ਵੀ ਪਾਪਾ ਮੈਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਓ, ਅਤੇ ਤਕਰੀਬਨ ਉਹਨਾਂ ਮੇਰੇ ਨਾਲ ਗੁਰਦੁਆਰਾ ਸਾਹਿਬ ਜਾਂਦੇ, ਘੁੰਮਣੀ ਜਾਂਦੀ ਹੈ, ਗੁਰਦੁਆਰਾ ਸਾਹਿਬ ਜਾਂਦੀ, ਕੰਧ ਸਾਹਿਬ ਮੱਥਾ ਟੇਕਣ ਜਾਣਾ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਆ, ਬੈਠ ਕੇ ਉੱਥੇ ਨਿਤਨੇਮ ਕਰਨਾ, ਪਾਠ ਕਰਨਾ, ਇਹ ਉਹਦੀ ਹੋਬਿਟ ਹੈ। ਹਾਂਜੀ।
ਸੋ ਫਿਰ ਬੇਟੀ ਤੁਹਾਡੀ ਬਣਨਾ ਚਾਹੁੰਦੀ ਡਾਕਟਰ, ਤੁਹਾਡੀ ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੇਗੀ?
ਹਾਂਜੀ। ਸਰ, ਮੇਰੀ ਅਤੇ ਮੇਰੇ ਮਿਸਿਜ ਦੀ ਪੂਰੀ ਸਪੋਰਟ ਰਹੇਗੀ, ਔਰ ਇਹਦੇ ਦਾਦਾ ਜੀ ਜੋ ਕਿ ਦਿੱਲੀ ਰਹਿੰਦੇ ਹਨ ਅਤੇ ਉਹ ਸਭ ਤੋਂ ਵੱਧ ਇਹਨੂੰ ਕਹਿੰਦੇ ਵੀ ਤੂੰ ਜੋ ਕਰਨਾ ਚਾਹੁੰਦੀ ਆ, ਉਹਨਾਂ ਦਾ ਪੂਰਾ ਯੋਗਦਾਨ ਹੈ ਇਸ ਵਿੱਚ ਅਤੇ ਸਾਡਾ ਦੋਵਾਂ ਜੀਆਂ ਦਾ ਪੂਰਾ ਯੋਗਦਾਨ ਹੋਊਗਾ, ਜੋ ਕਰਨਾ ਚਾਹੁੰਦੀ ਅਸੀਂ ਕਰਾਵਾਂਗੇ।
ਸੋ ਗੱਲਬਾਤ ਕੀਤੀ ਹੈ ਮਾਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਫਾਦਰ ਸਾਹਿਬ ਜਿਹੜੇ ਨੇ ਉਹ ਨਿਤਨੇਮ ਕਰਦੇ ਨੇ ਤੇ ਉੱਥੇ ਜਾਂਦੇ ਨੇ ਕੰਧ ਸਾਹਿਬ ਗੁਰਦੁਆਰਾ ਸਾਹਿਬ ਸਵੇਰੇ ਸ਼ਾਮ, ਤਾਂ ਉੱਥੇ ਰੱਬ ਰੱਬ ਕਰਦੇ ਨੇ। ਤਾਂ ਮਾਤਾ ਜੀ ਜਿਹੜੇ ਉਹ ਘਰ ਰਹਿੰਦੇ ਨੇ, ਨਾਲ ਦੀ ਨਾਲ ਬੱਚਿਆਂ ਨੂੰ ਸਾਂਭ ਸੰਭਾਲ ਵੀ ਕਰਦੇ ਨੇ ਤੇ ਉਹ ਵੀ ਨਿਤਨੇਮ ਕਰਦੇ ਨੇ। ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਵੀ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਕਵਲਜੀਤ ਕੌਰ।
ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੀ ਬੱਚੀ ਨੇ ਕਿਤੇ ਅੱਜ ਤੁਹਾਡਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡੀ ਬੱਚੀ ਨੇ ਸਾਡਾ ਨਾਮ ਰੋਸ਼ਨ ਕੀਤਾ ਜੇ। ਅਤੇ ਬਹੁਤ ਸ਼ੁਰੂ ਤੋਂ ਹੀ ਪੜ੍ਹਾਈ 'ਚ ਬਹੁਤ ਸ਼ੌਂਕ ਸੀ ਉਹਨੂੰ ਪੜ੍ਹਨ ਦਾ ਵੀ, ਅਤੇ ਅਸੀਂ ਉਹਨੂੰ ਅੱਗੇ ਵੀ ਪੜ੍ਹਾਵਾਂਗੇ। ਮਤਲਬ ਉਹਨੂੰ ਐ ਕਿ ਮੈਂ ਪੜ੍ਹਾਂ। ਮਤਲਬ ਕਈ ਬੱਚੇ ਹੁੰਦੇ ਨੇ ਸ਼ਰਾਰਤਾਂ ਕਰਦੇ ਰਹਿੰਦੇ ਨੇ ਸਾਰੀ ਦਿਹਾੜੀ, ਮਤਲਬ ਉਹਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਨਾ ਪੜ੍ਹਾਈ ਦਾ ਬਹੁਤ ਸ਼ੌਂਕ ਹੈ, ਪੜ੍ਹਦੀ ਰਹਿੰਦੀ ਸੀ ਸਾਰੀ ਦਿਹਾੜੀ। ਅਤੇ ਅਸੀਂ ਉਹਨੂੰ ਪੜ੍ਹਾਵਾਂਗੇ ਵੀ, ਮਾਲਕ ਦਾ ਸਾਡਾ ਸਾਥ ਰਹੇ ਅਤੇ ਅਸੀਂ ਜੋ ਜਿੱਥੋਂ ਤੱਕ ਹੋ ਸਕੇ ਉਹਦੇ ਨਾਲ ਸਾਥ ਰਵਾਂ, ਪੂਰੀ ਸਪੋਰਟ ਕਰਾਂਗੇ।
ਸੋ ਡਾਕਟਰ ਬਣਨਾ ਚਾਹੁੰਦੇ, ਕਿ ਤੁਹਾਡੀ ਸਪੋਰਟ ਪੂਰੀ ਰਹੂਗੀ?
ਹਾਂਜੀ, ਪੂਰੀ ਸਪੋਰਟ ਰਹੂਗੀ ਜੀ।
ਸੋ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਰਿਹਾ ਜਦੋਂ ਪਤਾ ਲੱਗਿਆ ਕਿ ਬੇਟੀ ਨੇ ਪਹਿਲਾ ਸਥਾਨ ਹਾਸਲ ਕੀਤਾ ਗੁਰਦਾਸਪੁਰ ਤੋਂ?
ਬੜੀ ਖੁਸ਼ੀ ਹੋਈ ਸਾਰਿਆਂ ਨੂੰ। ਹਾਂਜੀ, ਬਹੁਤ ਖੁਸ਼ੀ ਹੋਈ ਸਾਰਿਆਂ ਨੂੰ। ਮਤਲਬ ਕਿ ਮਾਲਕ ਦਾ ਸ਼ੁਕਰਾਨਾ ਕਰਦੇ ਪਏ ਕੱਲ੍ਹ ਦਾ ਕਿ ਮਾਲਕ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਇਹਨੂੰ ਅਗਾਂਹ ਵੀ ਤਰੱਕੀਆਂ ਬਖਸ਼ੇ ਅਤੇ ਆਪਣੇ ਪਾਪਾ ਦਾ ਨਾਮ ਰੋਸ਼ਨ ਕਰੇ, ਆਪਣੇ ਦਾਦਾ ਜੀ ਦਾ ਨਾਮ ਰੋਸ਼ਨ ਕਰੇ। ਸਾਨੂੰ ਬਹੁਤ ਮਾਣ ਆਪਣੀਆਂ ਬੇਟੀਆਂ 'ਤੇ, ਬਹੁਤ ਜ਼ਿਆਦਾ।
ਸੋ ਤੁਹਾਡੀਆਂ ਬੇਟੀਆਂ ਨੇ, ਤੁਸੀਂ ਮਨ 'ਚ ਕਦੇ ਏਦਾਂ ਦਾ ਨਹੀਂ ਲਿਆਂਦਾ ਕਿ ਸਾਡੇ ਬੇਟੇ ਨਹੀਂ ਹੈਗੇ?
ਨਹੀਂ, ਕਿਸੇ ਵੱਲ ਵੇਖ ਕੇ ਆ ਵੀ ਜਾਂਦਾ ਕਦੀ ਕਦੀ, ਪਰ ਉਹ ਹੁੰਦਾ ਨਾ ਕਿ ਬੱਚੇ ਭੁਲਾ ਦਿੰਦੇ ਨੇ ਵੀ ਅਸੀਂ ਹੈਗੇ ਆ ਨਾ, ਫਿਰ ਬੱਚੇ ਇੰਨੀ ਤਰੱਕੀ ਕਰਨ ਤੇ ਫਿਰ ਤੁਹਾਨੂੰ ਪਤਾ ਹੁਣ ਨਹੀਂ ਆਉਂਦਾ। ਫਿਰ ਬੱਚੇ ਲਾਇਕ ਨਿਕਲ ਜਾਣ ਨਾ, ਫਿਰ ਹੁੰਦਾ ਕਿ ਕੋਈ ਨਹੀਂ, ਇਹੀ ਸਭ ਕੁਛ ਰੱਬ ਨੇ ਜੋ ਦਿੱਤਾ ਬਹੁਤ ਵਧੀਆ ਦਿੱਤਾ, ਬਸ ਇਹਨਾਂ ਨੂੰ ਰੱਬ ਤਰੱਕੀਆਂ ਬਖਸ਼ੇ ਤੇ ਆਪਣੇ ਵਧੀਆ ਰਹਿਣ।
ਸੋ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬੱਚਿਆਂ ਨੂੰ ਬੜੀ ਪਾਬੰਦੀ ਲਗਾਉਂਦੇ ਨੇ?
ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਬੇਟੀਆਂ ਨੂੰ ਵੀ ਅੱਗੇ ਆਉਣ ਦਿਓ, ਉਹਨਾਂ ਨੂੰ ਵੀ ਮੌਕਾ ਦਿਓ, ਉਹ ਕਰਕੇ ਦਿਖਾਉਣਗੀਆਂ, ਤੁਹਾਡਾ ਨਾਮ ਰੋਸ਼ਨ ਕਰਨਗੀਆਂ। ਮੈਨੂੰ ਤਾਂ ਅੱਜ ਤੱਕ ਕਦੀ ਨਹੀਂ ਬੇਟੇ ਦੀ ਕਮੀ ਮਹਿਸੂਸ ਹੋਣ ਦਿੱਤੀ ਬੇਟੀਆਂ ਨੇ, ਅਤੇ ਅਗਾਂਹ ਵੀ ਨਹੀਂ ਹੋਣ ਦੇਣਗੀਆਂ। ਮੈਨੂੰ ਇੰਨਾ ਮਾਣ ਆ ਆਪਣੇ ਬੱਚਿਆਂ 'ਤੇ। ਬਾਕੀ ਮਾਲਕ ਦਾ ਆਸਰਾ ਰਵੇ ਅਤੇ ਬਾਕੀ ਸਭ ਕੁਛ ਠੀਕ ਹੀ ਰਹੇਗਾ, ਪੜ੍ਹੇਗੀ ਹੋਰ ਅੱਗੇ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਕਿ ਸਾਡੀਆਂ ਬੱਚੀਆਂ ਨਹੀਂ ਆ, ਬੱਚੇ ਨੇ ਸਾਡੇ ਬੇਟੇ ਨੇ। ਕਦੇ ਉਹਨਾਂ ਨੇ ਸਾਨੂੰ ਅਹਿਸਾਸ ਨਹੀਂ ਹੋਣ ਦਿੱਤਾ ਕਿ ਅਸੀਂ ਬੇਟੀਆਂ ਵਾਂ, ਬੇਟੀਆਂ ਵਾਂਗਰਾ ਨਾਲ ਚੱਲਦੀਆਂ ਨੇ। ਤਾਂ ਅੱਜ ਜਿਹੜੀ ਹੈ ਬੜੀ ਵੱਡੀ ਖੁਸ਼ੀ ਜਿਹੜੀ ਹੈ ਉਹ ਲੈ ਕੇ ਆਏ ਨੇ। ਆਪਾਂ ਉਹਨਾਂ ਦੇ ਟੀਚਰਸ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸੋ ਟੀਚਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਘਰ ਤੋਂ ਜਦੋਂ ਬੱਚੇ ਚੱਲ ਜਾਂਦੇ ਨੇ, ਸਭ ਤੋਂ ਜ਼ਿਆਦਾ ਜਿਹੜਾ ਟਾਈਮ ਹੈ ਉਹ ਸਕੂਲ ਦੇ ਵਿੱਚ ਟੀਚਰ ਦੇ ਨਾਲ ਬਿਤਾਉਂਦੇ ਨੇ। ਜੇ ਬੱਚੇ ਸਹੀ ਹੋਣ ਤਾਂ ਟੀਚਰ ਦੀ ਵੀ ਫਿਰ ਜਿਹੜੀ ਹੈ ਪੂਰੀ ਸਪੋਰਟ ਹੁੰਦੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਵੀਰ ਸਿੰਘ ਹੈ।
ਸੋ ਬਹੁਤ ਬਹੁਤ ਮੁਬਾਰਕਾਂ ਜੀ, ਬੱਚੀ ਨੇ ਤੁਹਾਡੇ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ, ਪਰਿਵਾਰ ਦਾ ਨਾਮ ਵੀ ਰੋਸ਼ਨ ਕੀਤਾ, ਕਿਤੇ ਨਾ ਕਿਤੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂਜੀ, Thank you ਜੀ। ਕਿਉਂਕਿ ਸਾਡੇ ਜੋ ਇੱਕ ਰਵਾਇਤ ਚੱਲੀ ਆ ਰਹੀ ਹੈ ਨਾ ਲੋਕਾਂ 'ਚ ਕਿ ਬੇਟੀਆਂ ਨੂੰ ਪੜ੍ਹਾਉਣ ਵਿੱਚ ਨੋਕ ਟੋਕ ਕਰਦੇ ਨੇ ਜਾਂ ਕਿਸੇ ਵੀ ਫੀਲਡ 'ਚ, ਬਟ ਅੱਜ ਇਹਨਾਂ ਬੇਟੀਆਂ ਨੇ ਸਾਡਾ ਨਾਮ ਰੋਸ਼ਨ ਕੀਤਾ। ਮੈਂ ਗੁਰੂ ਨਾਨਕ ਦੇਵ ਅਕੈਡਮੀ ਕੰਡਿਆਲ ਦੇ ਵਿੱਚ ਪੜ੍ਹਾ ਰਿਹਾ ਪਿਛਲੇ 14-15 ਸਾਲ ਤੋਂ ਔਰ ਮੈਥਮੈਟਿਕਸ ਦਾ ਲੈਕਚਰਾਰ ਹਾਂ।
ਔਰ ਇਹਨਾਂ ਬੱਚਿਆਂ ਨੂੰ ਅੱਜ ਜੋ ਪੂਰੇ ਪੰਜਾਬ 'ਚ ਚੌਥੇ ਨੰਬਰ ਤੇ ਆਈ ਹੈ, ਚੌਥਾ ਰੈਂਕ ਹਾਸਲ ਕੀਤਾ ਔਰ ਪੂਰੇ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਇਹਨੇ ਸਾਡਾ ਪੂਰੇ ਸਕੂਲ ਦਾ ਔਰ ਪੂਰੇ ਸਟਾਫ ਦਾ ਮਾਣ ਵਧਾਇਆ। ਔਰ ਇਹਦੇ ਨਾਲ ਹੀ ਇਹ ਬੱਚੀਆਂ ਅੱਜ ਜੋ ਡਾਕਟਰ ਦਾ ਸੁਪਨਾ ਲੈ ਕੇ ਇਹਨੇ ਆਪਣੇ ਦਿਮਾਗ 'ਚ ਰੱਖਿਆ ਕਿ ਮੈਂ ਡਾਕਟਰ ਬਣਨਾ ਹੈ, ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਜਿੱਥੇ ਵੀ ਇਹਨੂੰ ਲੋੜ ਪਏਗੀ, ਅਸੀਂ ਇਹਦੀ ਉਨੀ ਮਦਦ ਕਰਾਂਗੇ। ਔਰ ਇਹਦੇ ਨਾਲ ਦੇ ਨਾਲ ਕਿਉਂਕਿ ਇਹ ਬੱਚੀ 10th ਦੇ ਵਿੱਚ ਵੀ ਮੈਰਿਟ 'ਚ ਆਈ ਸੀ, CBSE ਦੇ ਵਿੱਚੋਂ 10ਵੀਂ 'ਚ ਇਹਨੇ ਮੈਰਿਟ ਹਾਸਲ ਕੀਤੀ। ਹੁਣ ਪੰਜਾਬ ਬੋਰਡ ਦੇ ਵਿੱਚੋਂ ਪਲੱਸ 2 ਨਾਨ ਮੈਡੀਕਲ ਦੇ ਸਬਜੈਕਟਾਂ ਦੇ ਵਿੱਚੋਂ ਇਸਨੇ ਪੂਰੇ ਪੰਜਾਬ 'ਚੋਂ ਚੌਥਾ ਰੈਂਕ ਹਾਸਲ ਕੀਤਾ ਔਰ ਡਿਸਟ੍ਰਿਕਟ ਦੇ ਵਿੱਚੋਂ ਫਸਟ ਜਿਹੜੀ ਆਈ ਹੈ, ਸਾਡੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ। ਔਰ ਕਿਉਂਕਿ ਜਿਹਨਾਂ ਮਾਂ ਪਿਓ ਦੇ ਮਨ 'ਚ ਇੱਕ ਵਹਿਮ ਜਿਹਾ ਹੁੰਦਾ ਹੈ ਕਿ ਜਿਹੜਾ ਕੋਈ ਇੱਕ ਪੁੱਤ ਹੋਣਾ ਜ਼ਰੂਰੀ ਹੈ। ਮੇਰੀਆਂ ਆਪਣੀਆਂ ਵੀ ਦੋ ਬੇਟੀਆਂ ਨੇ, ਮੈਂ ਅੱਜ ਤੱਕ ਕਦੀ ਇਹ ਮਹਿਸੂਸ ਨਹੀਂ ਕੀਤਾ ਕਿ ਉਹਨਾਂ ਦੇ ਕਰਕੇ ਇੱਕ ਬੇਟੇ ਦੀ ਵੀ ਲੋੜ ਹੈ, ਇੱਦਾਂ ਦਾ ਕਦੀ ਮਹਿਸੂਸ ਨਹੀਂ ਹੋਣ ਦਿੱਤਾ। ਔਰ ਇਹਨਾਂ ਬੱਚਿਆਂ ਨੂੰ, ਕਿਉਂਕਿ ਮੇਰੇ ਕੋਲ ਜਿੰਨੇ ਵੀ ਬੱਚੇ ਪੜ੍ਹਦੇ ਨੇ, ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਉਹ ਬੱਚੇ ਮੇਰੇ ਆਪਣੇ ਨੇ, ਉਹਨਾਂ ਬੱਚਿਆਂ ਨੂੰ ਮੈਂ ਆਪਣੇ ਬੱਚਿਆਂ ਦੀ ਤਰ੍ਹਾਂ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਔਰ ਜਿੱਥੇ ਵੀ ਉਹਨਾਂ ਨੂੰ ਲੋੜ ਪੈਂਦੀ ਹੈ, ਉਹਨਾਂ ਦੀ ਸਪੋਰਟ ਕਰਦਾ। ਟੀਚਰ ਦਾ ਇੱਕ ਮਕਸਦ ਹੁੰਦਾ ਹੈ ਕਿ ਬੱਚੇ ਨੂੰ ਉਹਦੀ ਮੰਜ਼ਿਲ ਤੱਕ ਪਹੁੰਚਾਉਣਾ, ਤੇ ਅੱਜ ਉਹ ਮੇਰਾ ਮਕਸਦ ਪੂਰਾ ਹੋਇਆ। ਇਹ ਮੈਰਿਟ ਇਹਨੇ ਹਾਸਲ ਕੀਤੀ ਔਰ ਡਿਸਟ੍ਰਿਕਟ 'ਚ ਟੌਪ ਕੀਤਾ। ਮੈਨੂੰ ਬੜੀ ਖੁਸ਼ੀ ਹੈ ਔਰ ਬੜਾ ਮਾਣ ਹੈ।
ਸੋ ਆਪਾਂ ਹੋਰ ਵੀ ਇੱਥੇ ਰਿਸ਼ਤੇਦਾਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ? ਸਟਾਪ ਕਰ ਲਓ। ਸੋ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਤਾਂ ਪਰਿਵਾਰ ਜਿਹੜਾ ਇਹ ਦੂਰੋਂ ਦੂਰੋਂ ਜਿਹੜਾ ਇੱਥੇ ਪਹੁੰਚਿਆ ਬੇਟੀ ਨੂੰ ਆਸ਼ੀਰਵਾਦ ਦੇਣ ਵਾਸਤੇ, ਤਾਂ ਲੱਡੂ ਖਵਾਉਣ ਵਾਸਤੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਸੋ ਕਿੱਦਾਂ ਦੇਖਦੇ ਹੋ, ਬੱਚੀ ਨੇ ਫਿਰ ਅੱਜ ਨਾਮ ਰੋਸ਼ਨ ਕਰ ਦਿੱਤਾ ਮਾਤਾ ਪਿਤਾ ਦਾ ਵੀ ਤੇ ਪਰਿਵਾਰ ਦਾ ਵੀ, ਸਾਰੇ ਦਾ, ਕੀ ਕਹਿਣਾ ਚਾਹੁੰਦੇ ਉਧਰ ਦੇਖ?
ਅੱਜ ਸਾਡੇ ਵੀਰ ਜੀ ਸਰਦਾਰ ਦਲਬੀਰ ਸਿੰਘ ਜੀ, ਜੋ ਕਿ ਹਜ਼ੂਰੀ ਰਾਗੀ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਦੇ ਹਨ, ਉਹਨਾਂ ਤੇ ਬਸ ਸਤਿਗੁਰਾਂ ਨੇ ਬਹੁਤ ਕਿਰਪਾ ਕੀਤੀ ਹੈ। ਸਾਡੀ ਬੇਟੀ, ਬੇਟੀ ਨਹੀਂ ਅਸੀਂ ਕਹਿ ਸਕਦੇ, ਸਾਡਾ ਬੇਟਾ ਹੀ ਆ। ਉਹਨਾਂ ਤੇ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ, ਕਿਉਂਕਿ ਬੱਚੀ ਅਤੇ ਸਾਰਾ ਪਰਿਵਾਰ ਜਿਹੜਾ ਹੈ ਉਹ ਸ਼ੁਰੂ ਤੋਂ ਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰਾਂ ਦੇ ਚਰਨਾਂ ਨਾਲ ਜੁੜੇ ਹੋਏ ਨੇ, ਨਿਤਨੇਮੀ ਨੇ, ਅੰਮ੍ਰਿਤਧਾਰੀ ਨੇ, ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ ਔਰ ਸਦਾ ਹੀ ਨਿਤਨੇਮ ਨਾਲ, ਬਾਣੀ ਨਾਲ ਜੁੜ ਕੇ, ਸਿਮਰਨ ਨਾਲ ਜੁੜ ਕੇ ਆਪਣਾ ਸਮਾਂ ਬਤੀਤ ਕਰਦੇ ਨੇ। ਪਰਿਵਾਰ ਨੇ ਬਹੁਤ ਸਾਥ ਦਿੱਤਾ ਹੈ। ਬੇਟੀਆਂ ਬਹੁਤ ਚੰਗੀਆਂ ਨੇ, ਚੰਗੇ ਜੀਵਨ ਵਾਲੀਆਂ ਨੇ। ਪਿਤਾ ਜੀ ਉਹਨਾਂ ਦੇ ਬਹੁਤ ਉੱਚੇ ਸੁੱਚੇ ਜੀਵਨ ਵਾਲੇ ਨੇ, ਚੰਗੇ ਕਰੈਕਟਰ ਵਾਲੇ ਨੇ। ਬਹੁਤ ਚਿਰ ਤੋਂ ਅਸੀਂ ਇਹਨਾਂ ਨਾਲ ਵਿਚਰ ਰਹੇ ਹਾਂ, ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਸਿਮਰਨ ਸੇਵਾ ਨਾਲ ਜੁੜੇ ਹੋਏ ਨੇ। ਤੇ ਬੱਚੀ ਤੇ ਅੱਜ ਬੜੀ ਕਿਰਪਾ ਸਤਿਗੁਰਾਂ ਨੇ ਕੀਤੀ ਹੈ ਕਿ ਬੱਚੀ ਨੂੰ ਮੈਰਿਟ ਪੂਰੇ ਪੰਜਾਬ ਚੋਂ ਚੌਥੇ ਸਥਾਨ ਤੇ ਆਈ ਹੈ ਅਤੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਤੋਂ ਪਹਿਲੇ ਨੰਬਰ ਤੇ ਆਈ ਹੈ ਬੱਚੀ। ਸਾਰਿਆਂ ਦਾ ਹੀ ਜਿੱਥੇ ਨਾਮ ਰੋਸ਼ਨ ਕੀਤਾ, ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ, ਸਾਡੇ ਜ਼ਿਲ੍ਹੇ ਦਾ, ਸਾਡੇ ਬਟਾਲੇ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਧੰਨਵਾਦੀ ਹਾਂ ਗੁਰੂ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਨੂੰ ਇਹ ਸਾਡੀ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ। ਅਰਦਾਸ ਬੇਨਤੀ ਹੈ ਕਿ ਸਤਿਗੁਰੂ ਜੀ ਇਸ ਬੱਚੀ ਤੇ ਸਮੂਹ ਪਰਿਵਾਰ ਤੇ ਇਸੇ ਪ੍ਰਕਾਰ ਸਦਾ ਮਿਹਰ ਭਰੇ ਹੱਥ ਬਣਾਈ ਰੱਖਣ ਅਤੇ ਬੱਚੀ ਨੂੰ ਉਹਦੀਆਂ ਜੋ ਭਵਿੱਖ ਦੇ ਵਿੱਚ ਉਹ ਡਾਕਟਰ ਬਣਨਾ ਚਾਹੁੰਦੀ ਹੈ, ਗੁਰੂ ਸਾਹਿਬ ਚੜ੍ਹਦੀਆਂ ਕਲਾ ਸਹਿਤ ਉਹਦੀ ਆਸ ਪੂਰੀ ਕਰਨ। ਬੱਚੀ ਚੜ੍ਹਦੀਆਂ ਕਲਾ ਸਹਿਤ ਜੀਵਨ ਅੰਦਰ ਗੁਰੂ ਦੀ ਸੇਵਾ ਅਤੇ ਗੁਰੂ ਕੇ ਸੰਗਤਾਂ ਪਰਿਵਾਰ ਦੀ ਸੇਵਾ ਕਰਕੇ ਆਪਣੇ ਜੀਵਨ ਵਿੱਚ ਖੁਸ਼ੀਆਂ ਪ੍ਰਾਪਤ ਕਰਨ ਜੀ। ਸੋ ਸਮੂਹ ਪਰਿਵਾਰ ਨੂੰ ਸਾਰਿਆਂ ਨੂੰ ਵਧਾਈਆਂ ਨੇ। ਸੋ ਸਾਡੇ ਵੀਰ ਜੀ ਹੁਣ ਗੱਲ।
ਸੋ ਹੋਰ ਵੀ ਪਰਿਵਾਰ ਹੈ, ਕਹਿੰਦੇ ਬੇਟੀ ਦੀ ਮਾਸੜ ਜੀ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ ਮਾਸੜ ਜੀ ਤੁਹਾਨੂੰ, ਕਿਉਂਕਿ ਮਾਸੀਆਂ ਨਾਲ ਤੇ ਮਾਸੜਾਂ ਨਾਲ ਬੜਾ ਪਿਆਰ ਹੁੰਦਾ ਹੈ।
ਹਾਂਜੀ ਹਾਂਜੀ। ਜੀ।
ਕੀ ਕਹਿਣਾ ਚਾਹੁੰਦੇ ਫਿਰ ਤੁਸੀਂ ਵੀ ਅੱਜ ਵੀ ਮੂੰਹ ਮਿੱਠਾ ਕਰਾਉਣ ਆਏ ਜੀ?
ਅਸੀਂ ਜਦੋਂ ਵੀ ਇਹ ਖਬਰ ਸੁਣੀ ਹੈ ਪਰਮਿੰਦਰ ਦੇ ਬਾਰੇ, ਪਰਮਿੰਦਰ ਮੇਰੀ ਸਾਂਢੂ ਸਾਹਿਬ ਦੀ ਬੇਟੀ ਹੈ, ਤੇ ਬਹੁਤ ਹੀ ਸਾਨੂੰ ਖੁਸ਼ੀ ਹੋਈ, ਬਹੁਤ ਹੀ ਚਾਅ ਚੜ੍ਹਿਆ।
ਜੀ ਜੀ ਜੀ।
ਅਸੀਂ ਬਹੁਤ ਹੀ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਬੱਚੀ ਦੇ ਸੁਪਨਿਆਂ ਨੂੰ ਪੂਰਾ ਕਰ ਰਹੇ ਆ ਪਰਮਾਤਮਾ ਜੀ, ਤੇ ਅਸੀਂ ਸਾਰਿਆਂ ਦਾ, ਰਿਸ਼ਤੇਦਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬੱਚੀ ਨੇ ਸਾਡਾ ਨਾਂ ਰੋਸ਼ਨ ਕੀਤਾ। ਸਾਡੇ ਬੱਚੇ ਵੀ ਉਸ ਬੱਚੀ ਨੂੰ ਵੇਖ ਕੇ ਹੋਰ ਯਾਨੀ ਕਿ ਮਿਹਨਤ ਕਰਨ ਦੀ ਇੱਛਾ ਰੱਖਦੇ ਨੇ।
ਸੋ ਗੱਲਬਾਤ ਕੀਤੀ ਹੈ ਜੀ, ਸਾਰਾ ਪਰਿਵਾਰ ਹੀ ਜਿਹੜਾ ਹੈ ਬਹੁਤ ਖੁਸ਼ ਹੈ। ਮਾਸੀਆਂ, ਦਾਦੀਆਂ, ਦਾਦੇ, ਨਾਨਕਾ ਤੇ ਦਾਦਕਾ ਮੇਲ ਸਾਰਾ ਹੀ ਪਹੁੰਚਿਆ ਹੋਇਆ। ਕਹਿੰਦੇ ਨੇ ਕਿ ਜਦੋਂ ਖੁਸ਼ੀ ਹੋਵੇ ਨਾ ਤਾਂ ਵਿਆਹ ਵਾਲਾ ਮਾਹੌਲ ਹੁੰਦਾ ਉੱਥੇ, ਇੱਥੇ ਵੀ ਵਿਆਹ ਵਾਲਾ ਮਾਹੌਲ ਬਣਿਆ ਹੋਇਆ, ਕਿਉਂਕਿ ਨਾਨਕੇ ਤੇ ਦਾਦਕੇ ਜਿਹੜੇ ਆਮੋ ਸਾਹਮਣੇ ਹੋਏ ਦੇ ਨੇ। ਭਾਵੇਂ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਬੱਚੀ ਕਿਤੇ ਨਾ ਕਿਤੇ ਜ਼ਰੂਰ ਡਾਕਟਰ ਬਣੇ ਤੇ ਲੋਕਾਂ ਦੀ ਸੇਵਾ ਕਰੇ ਤੇ ਨਾਲ ਦੀ ਨਾਲ ਆਪਣੇ ਮਾਤਾ ਪਿਤਾ ਦਾ ਨਾਮ ਵੀ ਜਿਹੜਾ ਹੈ ਰੋਸ਼ਨ ਕਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਜਰੀਏ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਨੇ, ਉਹ ਕਹਿੰਦੇ ਨੇ ਕਿ ਸਾਡੇ ਕੋਲ ਕੁਝ ਨਹੀਂ ਹੋਣਾ, ਉੱਥੋਂ ਤੱਕ ਵੀਡੀਓ ਜਰੀਏ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।